Tarn Taran ਦੀ ਜ਼ਿਮਨੀ ਚੋਣ ਦੇ ਵਿੱਚ aam aadmi party ਨੂੰ, ਸੱਤਾ ਧਿਰ ਨੂੰ ਇੱਕ ਝਟਕਾ ਲੱਗਿਆ। ਉਹ ਇਸ ਕਰਕੇ ਕਿਉਂਕਿ ਜਿਹੜੇ ਅਫਸਰ ਲਗਾਏ ਗਏ ਸੀ ਉਹਨਾਂ ਦੇ ਤਬਾਦਲੇ ਚੋਣ ਕਮਿਸ਼ਨ ਵੱਲੋਂ ਕੀਤੇ ਗਏ ਨੇ, ਜਿਸ ਵਿੱਚ ਦੋ DSP ਤੇ ਇੱਕ ਥਾਣੇਦਾਰ ਵੀ ਸ਼ਾਮਲ ਹੈ। ਇਸ ਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਕਾਇਦਾ ਦਿੱਤੀ ਗਈ ਚੋਣ ਮੁੱਖ ਅਧਿਕਾਰੀ ਨੂੰ। ਚੰਡੀਗੜ੍ਹ ਦੇ ਵਿੱਚ 13 ਤਰੀਕ ਨੂੰ ਇਹ ਸ਼ਿਕਾਇਤ ਦਿੱਤੀ ਗਈ ਸੀ, ਪਰ ਆਖਰਕਾਰ ਕਾਰਵਾਈ ਇਸ ਦੇ ਉੱਤੇ ਹੋਈ ਗਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਸੱਤਾ ਧਿਰ ਦੇ ਉੱਤੇ ਦੋਸ਼ ਲਗਾਇਆ ਗਿਆ ਸੀ ਕਿ ਅਹੁਦਿਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਤੇ ਹਰਮੀਤ ਸੰਧੂ, ਜਿਹੜੇ ਕਿ ਬੇਸ਼ੱਕ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਵਿਧਾਇਕ ਬਣ ਚੁੱਕੇ ਨੇ, ਉਹਨਾਂ ਵੱਲੋਂ ਕਈ ਵਾਰ ਉਮੀਦਵਾਰ ਬਣ ਚੁੱਕੇ ਨੇ, ਪਰ ਹੁਣ ਉਹਨਾਂ ਨੇ ਜਦੋਂ ਝਾੜੂ ਫੜਿਆ ਹੱਥ ਵਿੱਚ ਤਾਂ ਉਹਨਾਂ ਦੀ ਖਿਲਾਫਤ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਸਭ ਤੋਂ ਵੱਧ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦਾ ਇੱਕ ਦਲੀਲ ਸੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਕਿ ਸਾਡੇ ਜਿਹੜੇ ਕੈਂਡੀਡੇਟ ਨੇ ਪ੍ਰਿੰਸੀਪਲ ਰੰਧਾਵਾ ਤੇ ਉਹਨਾਂ ਦੀ ਜਿਹੜੀ ਬੇਟੀ ਹੈ ਕੰਚਨਪ੍ਰੀਤ ਕੌਰ, ਉਸ ਦੇ ਉੱਤੇ ਵੀ ਝੂਠਾ ਮੁਕੱਦਮਾ ਦਰਜ ਔਰ ਹੋਰ ਕਈ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਤੇ ਵਰਕਰਾਂ ਨੂੰ ਤੰਗ ਕੀਤਾ ਜਾ ਰਿਹਾ, ਇਹ ਦੋਸ਼ ਲਾਇਆ ਗਿਆ ਸੀ ਤੇ ਫਿਰ ਜਾ ਕੇ ਕਾਰਵਾਈ ਹੋ ਗਈ। ਤਾਂ ਇਸ ਸੰਬੰਧੀ ਕਾਰਵਾਈ ਕਰਦਿਆਂ ਹੋਇਆਂ Tarn Taran ਜ਼ਿਲ੍ਹੇ ਵਿੱਚ ਜਿਹੜੇ ਤਾਇਨਾਤ DSP 2 ਤੇ 1 ਥਾਣੇਦਾਰ ਮੁਖੀ ਦਾ ਤਬਾਦਲਾ ਕਰ ਦਿੱਤਾ ਗਿਆ। ਇਸ ਸੰਬੰਧੀ ਪਿਛਲੇ ਕਈ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਖੁੱਲ੍ਹ ਕੇ ਕਿਹਾ ਜਾ ਰਿਹਾ ਸੀ ਕਿ ਹਲਕਾ Tarn Taran ਤੋਂ aam aadmi party ਦੇ ਉਮੀਦਵਾਰ ਤੇ ਸਾਬਕਾ CPS Harmeet Singh Sandhu ਵੱਲੋਂ ਵਿਧਾਨ ਸਭਾ ਦੀ ਜ਼ਿਮਨੀ ਚੋਣ ਵਿੱਚ ਮੁੱਖ ਰੱਖਦਿਆਂ ਹੋਇਆਂ ਮਰਜ਼ੀ ਦੇ ਦੋ ਅਧਿਕਾਰੀਆਂ ਨੂੰ ਨਿਯੁਕਤ ਕਰਵਾਇਆ ਗਿਆ, ਜਿਹੜੇ ਕਿ ਪਹਿਲਾਂ ਉੱਥੇ ਲੰਮਾ ਸਮਾਂ SHO ਤੌਰ ਦੇ ਉੱਤੇ ਵੀ ਡਿਊਟੀ ਨਿਭਾ ਚੁੱਕੇ ਨੇ, ਜਿਸ ਵਿੱਚ DSP D Sukhbir Singh Sandhu ਤੇ DSP sub division Tarn Taran Jagjit Singh Chahal ਇਹ ਸ਼ਾਮਲ ਸਨ। ਤੇ ਇਸ ਦੇ ਨਾਲ ਹੀ ਇਹ ਦੋਵੇਂ ਅਧਿਕਾਰੀ ਪਿਛਲੇ 14 ਸਾਲ ਦੇ ਅਰਸੇ ਦੌਰਾਨ Tarn Taran ਦੇ ਵੱਖ-ਵੱਖ ਥਾਣਿਆਂ ਵਿੱਚ SHO ਵੀ ਰਹਿ ਚੁੱਕੇ ਨੇ। ਇਸ ਦੀ ਦਲੀਲ ਦਿੰਦਿਆਂ ਹੋਇਆਂ ਹੀ ਕਿਹਾ ਗਿਆ ਕਿ ਇਹਨਾਂ ਨੂੰ ਬਦਲਿਆ ਜਾਣਾ ਚਾਹੀਦਾ ਹੈ। ਤੇ ਇਸ ਦੇ ਨਾਲ ਹੀ ਥਾਣਾ ਝਬਾਲ ਦੇ ਮੁਖੀ ਸਬ ਇੰਸਪੈਕਟਰ ਗੁਰਦੀਪ ਸਿੰਘ ਦਾ ਵੀ ਤਬਾਦਲਾ ਕਰ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਤੇ ਇੰਸਪੈਕਟਰ ਨਵਨੀਤ ਕੌਰ ਨੂੰ ਥਾਣਾ ਮੁਖੀ ਬਣਾਇਆ ਗਿਆ। ਤਾਂ ਇਸ ਤਰ੍ਹਾਂ ਦੋ DSP ਤੇ ਇੱਕ ਥਾਣੇਦਾਰ ਦਾ ਤਬਾਦਲਾ ਕਰ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਮੰਗ ਦੇ ਉੱਤੇ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਨ੍ਹਾਂ ਨੇ ਸ਼ਿਕਾਇਤ ਦਿੱਤੀ, ਲੀਗਲ ਸੈੱਲ ਦੇ ਜਿਹੜੇ ਚੇਅਰਮੈਨ ਵੀ ਨੇ, ਪ੍ਰਧਾਨ ਵੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਮੁੱਖ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ, ਉਹ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਰਕਾਰ ਉਹਨਾਂ ਨੇ ਜਿਹੜੀ ਸ਼ਿਕਾਇਤ ਕੀਤੀ ਸੀ, ਮੰਗ ਪੂਰੀ ਹੋਈ ਹੈ।
ਦੇਖੋ ਸੰਦੀਪ ਜੀ, Tarn Taran ਦੀ ਜਿਹੜੀ ਬਾਈ ਇਲੈਕਸ਼ਨ ਹੈ, ਉੱਥੇ ਇੱਕ ਚੀਜ਼ ਕੰਧ ਤੇ ਲਿਖੀ ਹੈ ਕਿ aam aadmi party ਬੁਰੇ ਤਰੀਕੇ ਦੇ ਨਾਲ ਉਹ ਚੋਣ ਹਾਰ ਰਹੀ ਹੈ। ਇਸੇ ਕਰਕੇ ਉੱਥੇ ਸਰਕਾਰੀ ਮਸ਼ੀਨਰੀ ਦਾ ਦੱਬ ਕੇ ਦੁਰਉਪਯੋਗ ਸਰਕਾਰ ਵੱਲੋਂ ਪਹਿਲੇ ਦਿਨੋਂ ਹੀ ਕੀਤਾ ਜਾ ਰਿਹਾ। ਮੈਂ 13 ਅਕਤੂਬਰ ਨੂੰ ਜਦੋਂ ਮੁੱਖ ਚੋਣ ਅਫਸਰ ਹੈ ਜਿਹੜੇ 17 ਸੈਕਟਰ 7C ਸਾਹਿਬ, ਮੈਂ ਇਹਨਾਂ ਨੂੰ ਮਿਲ ਕੇ ਉਦੋਂ ਹੀ ਦੱਸਤਾ ਸੀ ਕਿ ਇਹ ਜਿਹੜੀ ਆਪਦੇ ਚਹੇਤੇ ਅਫਸਰਾਂ ਨੂੰ ਉੱਥੇ ਪੋਸਟਿੰਗਾਂ ਦਿੱਤੀਆਂ ਜਾ ਰਹੀਆਂ ਬਿਲਕੁਲ ਕੋਡ ਆਫ ਕੰਡਕਟ ਤੋਂ ਪਹਿਲਾਂ, ਉਹ ਵੀ ਉਹ ਅਫਸਰ ਜਿਹੜੇ ਲੰਬਾ ਸਮਾਂ ਉਸੇ ਏਰੀਏ 'ਚ SHO ਰਹੇ ਨੇ, ਜਦੋਂ ਹਰਮੀਤ ਸੰਧੂ ਸਾਹਿਬ MLA ਹੁੰਦੇ ਸੀ ਇਹਨਾਂ ਦੇ ਚਹੇਤੇ ਨੇ। ਤਾਂ ਇਹਨਾਂ ਨੂੰ ਲਿਆਉਣ ਦਾ ਮਕਸਦ ਇੱਕੋ ਹੀ ਆ, ਉੱਥੇ ਧੱਕਾ ਕਰਾਉਣਾ। ਤੇ ਫਿਰ ਉਹੀ ਕੁਛ ਉੱਥੇ ਜੋ ਸ਼ਿਕਾਇਤ ਦਿੱਤੀ ਸਿਲਸਿਲੇਵਾਰ ਸ਼ੁਰੂ ਹੋਇਆ।
ਤੁਸੀਂ ਦੇਖਿਆ ਕਿ ਸਾਡੇ ਜਿਹੜੇ ਕੈਂਡੀਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੇ ਖਿਲਾਫ FIR।
ਹੂੰ
ਫਿਰ ਸਾਡੇ ਉੱਥੇ ਜਿਹੜੇ ਸਰਪੰਚ ਹੈ ਉਹਨਾਂ ਦੇ ਖਿਲਾਫ, ਦੋਦੇ ਪਿੰਡ ਦੇ ਸਰਪੰਚ ਦੇ ਖਿਲਾਫ FIR। ਫਿਰ ਜਿਹੜੀ 751 ਹੁੰਦੀ ਹੈ, ਜਿਹੜੀ ਹੁਣ 126 169 BNS ਹੈ, ਉਹਦੇ ਨੋਟਿਸ ਅਕਾਲੀ ਦਲ ਦੇ ਮੋਤਬਰ ਲੀਡਰਾਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ ਕਿ ਜੀ ਪੇਸ਼ ਹੋ ਆ ਕੇ।
ਹੂੰ
ਫਿਰ 24 ਤਰੀਕ ਨੂੰ ਮੈਂ ਦੁਬਾਰਾ ਇਲੈਕਸ਼ਨ ਕਮਿਸ਼ਨ ਨੂੰ ਇਹ ਸਭ ਕੁਝ ਤੱਥਾਂ ਦੇ ਨਾਲ, ਸਬੂਤਾਂ ਦੇ ਨਾਲ ਦਿੱਤਾ, ਜਿਹਦੇ 'ਚ ਇੱਕ ਸ਼ਿਕਾਇਤ ਹੋਰ ਵੀ ਸੀ। ਸਾਡਾ ਇੱਕ ਲੜਕਾ ਸੀ ਪ੍ਰਭਜੀਤ, ਜਿਹਦੀ ਗੱਡੀ ਦੀ ਪਰਮਿਸ਼ਨ 18 ਅਕਤੂਬਰ ਨੂੰ ਅਪਲਾਈ ਹੁੰਦੀ ਹੈ ਕਿ ਜੀ ਇਹ ਕੈਂਡੀਡੇਟ ਦੇ ਕਾਫਲੇ 'ਚ ਚੱਲੂਗੀ। ਉਸ ਤੋਂ ਬਾਅਦ ਉਹਨੂੰ ਘਰੋਂ ਆ ਕੇ SHO ਸਾਹਿਬ ਚੱਕ ਕੇ ਲੈ ਜਾਂਦੇ ਨੇ, ਗੱਡੀ ਨਾਲ ਲੈ ਜਾਂਦੇ ਨੇ।
ਜੀ
ਸੋ ਇਹ ਸਾਰਾ ਕੁਝ ਵੈਲਿਡ ਪ੍ਰੂਫ ਦੇ ਨਾਲ ਇਲੈਕਸ਼ਨ ਕਮਿਸ਼ਨ ਦੇ ਅੱਗੇ ਰੱਖਿਆ।
ਹੂੰ
ਜੋ ਕੱਲ ਦੇਰ ਰਾਤ ਫੈਸਲਾ ਆਇਆ, ਮੈਂ ਇਹਨੂੰ welcome ਕਰਦਾ। ਦੇਖੋ, ਇਹੋ ਜਿਹੇ ਜਿਹੜੇ ਫੈਸਲੇ ਨੇ ਉਹਨਾਂ ਨਾਲ ਜਿਹੜੀ ਸਾਡੀਆਂ ਇਹ ਕਨਸਟੀਟਿਊਸ਼ਨਲ ਇੰਸਟੀਟਿਊਸ਼ਨਸ ਹੈ, ਇਲੈਕਸ਼ਨ ਕਮਿਸ਼ਨ, ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਦੀ, ਇਹੀ ਜਿਹੀਆਂ ਇੰਸਟੀਟਿਊਸ਼ਨਸ ਦੇ ਵਿੱਚ ਸਾਡਾ ਵਿਸ਼ਵਾਸ ਵੱਧਦਾ, ਲੋਕਾਂ ਦਾ ਵਿਸ਼ਵਾਸ ਵੱਧਦਾ।
ਜੀ ਹੂੰ
ਔਰ ਮੈਂ ਅਫਸਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਵੀ ਅਫਸਰ ਸੰਵਿਧਾਨ ਤੋਂ ਉੱਪਰ ਨਹੀਂ, ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਭ ਨੇ ਕੰਮ ਕਰਨਾ।
ਹੂੰ
ਅਗਰ ਕੋਈ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਧੱਕਾ ਕਰੂ, ਧੱਕਾ ਕਿੰਨੇ ਦਿਨ ਦਾ ਸੰਦੀਪ ਜੀ? ਧੱਕਾ 10 ਦਿਨ ਕਰ ਲੂ, 15 ਦਿਨ, 11 ਨੂੰ ਵੋਟਾਂ ਪੈ ਜਾਣੀਆਂ।
ਹੂੰ
ਉਸ ਤੋਂ ਬਾਅਦ ਵੀ ਅਫਸਰਾਂ ਦੀ ਜਵਾਬਦੇਹੀ ਅਦਾਲਤਾਂ ਦੇ ਵਿੱਚ ਵੀ ਹੈ, ਇਲੈਕਸ਼ਨ ਕਮਿਸ਼ਨ ਦੇ ਅੱਗੇ ਵੀ ਹੈ। ਸੋ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਚੋਣ ਲੜੀ ਜਾਵੇ, ਸੰਵਿਧਾਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਜਿਹੜੇ ਅਫਸਰਸ਼ਾਹੀ ਹੈ, ਇਹ ਵੀ ਜਿਹੜੇ ਉੱਥੇ ਅਫਸਰ ਲੱਗਦੇ ਨੇ, ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਨਾ ਆਉਣ, ਆਪਣੀ ਡਿਊਟੀ ਕਰਨ, ਅਮਨ ਅਮਾਨ ਦੇ ਨਾਲ ਚੋਣ ਕਰਾਉਣਾ ਹੀ ਇਹਨਾਂ ਦਾ ਪਹਿਲਾ ਫਰਜ਼ ਹੈ।
ਜਿਹੜਾ ਤੁਸੀਂ ਕਿਹਾ ਕਿ ਅਫਸਰਾਂ ਦੀ ਜਾਂ ਮਸ਼ੀਨਰੀ ਦੀ ਦੁਰਵਰਤੋਂ ਹੋ ਰਹੀ ਹੈ ਉਸ ਚੋਣ ਦੇ ਵਿੱਚ ਵੀ, ਜਿਵੇਂ ਪਹਿਲਾਂ ਹੁੰਦੀ ਰਹੀ ਹੈ, ਤਾਂ ਉਸ ਨੂੰ ਲੈ ਕੇ ਤੁਹਾਡੇ ਵੱਲੋਂ ਜਾਂ ਤੁਹਾਡੀ ਪਾਰਟੀ ਵੱਲੋਂ ਹੀ ਸ਼ਿਕਾਇਤਾਂ ਜਿਹੜੀਆਂ ਨੇ ਇੱਕ ਜਾਂ ਦੋ ਵਾਰ ਮਿਲਿਆ ਗਿਆ ਮੁੱਖ ਚੋਣ ਅਧਿਕਾਰੀ ਨੂੰ, ਬਾਕੀ ਪਾਰਟੀਆਂ ਦੇ ਵੱਲੋਂ ਉਸ ਤਰ੍ਹਾਂ ਸ਼ਿਕਾਇਤਾਂ ਨਹੀਂ ਆਈਆਂ। ਕੀ ਉੱਥੇ ਬਾਕੀ ਪਾਰਟੀਆਂ ਨੂੰ ਲੱਗਦਾ ਹੈ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਹੀਂ ਹੋ ਰਹੀ, ਸ਼ਾਇਦ ਇਸ ਕਰਕੇ ਸ਼ਿਕਾਇਤਾਂ ਨਹੀਂ ਦਿੱਤੀਆਂ ਗਈਆਂ?
ਸੰਦੀਪ ਜੀ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਹੈ, ਉਹਨਾਂ ਪ੍ਰਤੀ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ।
ਹੂੰ
ਲੋਕ ਚਾਹੁੰਦੇ ਨੇ ਕਿ ਧਰਮੀ ਫੌਜੀਆਂ ਦਾ ਪਰਿਵਾਰ ਹੈ ਔਰ ਜਿਹੜੇ ਬੀਬੀ ਜੀ ਸੁਖਵਿੰਦਰ ਕੌਰ ਰੰਧਾਵਾ ਨੇ, ਰਿਟਾਇਰਡ ਪ੍ਰਿੰਸੀਪਲ ਨੇ, ਲੋਕ ਉਹਨਾਂ ਨੂੰ ਬਹੁਤ ਪਿਆਰ ਦੇ ਰਹੇ ਨੇ, ਸਨੇਹ ਦੇ ਰਹੇ ਨੇ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ ਤੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਵੀ ਹੁਣ ਲੋਕ 2027 ਦਾ ਭਵਿੱਖ ਦੇਖਦੇ ਨੇ, ਕਿਉਂਕਿ ਲੋਕ ਸਮਝ ਗਏ ਨੇ ਕਿ ਅਗਰ ਪੰਜਾਬ ਨੂੰ ਪੈਰਾਂ ਸਿਰ ਕਰਨਾ ਹੈ, ਅਗਰ ਉਰੇ ਨੌਕਰੀਆਂ ਦੀ ਗੱਲ ਕਰਨੀ ਹੈ, ਉਰੇ ਖੇਡ ਮੇਲਿਆਂ ਦੀ ਗੱਲ ਕਰਨੀ ਹੈ, ਡਿਵੈਲਪਮੈਂਟ ਦੀ ਗੱਲ ਕਰਨੀ ਹੈ, ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਨੀ ਹੈ, ਇੰਡਸਟਰੀ ਦੀ ਗੱਲ ਕਰਨੀ ਹੈ, ਤਾਂ ਇਹ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ, ਸ਼੍ਰੋਮਣੀ ਅਕਾਲੀ ਦਲ। ਸੋ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਨੂੰ ਦੇਖਦੇ ਹੋਏ ਇਹ ਸਰਕਾਰ ਦੇ ਵਿੱਚ ਬੁਖਲਾਹਟ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਚਾਹੇ ਕੈਂਡੀਡੇਟ ਹੋਣ, ਚਾਹੇ ਉੱਥੋਂ ਦੇ ਲੋਕਲ ਲੀਡਰਸ਼ਿਪ ਹੋਵੇ, ਉਹਨਾਂ ਨੂੰ ਹੀ ਚੁਣ ਚੁਣ ਕੇ ਟਾਰਗੇਟ ਕੀਤਾ ਗਿਆ, ਤਾਂ ਹੀ ਕਰਕੇ ਸਾਨੂੰ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹ ਚੋਣ ਕਮਿਸ਼ਨ ਨੂੰ ਦੇਣੀਆਂ ਪਈ।
ਜੀ, ਬਹੁਤ ਸ਼ੁਕਰੀਆ ਜੀ।